ਚਾਰ ਖਿਡਾਰੀ ਤਿਆਰ ਬਰ ਤਿਆਰ ਨੇ, ਗੋਲਾ ਸੰਧਵਾਂ ਵਾਲਾ, ਬੱਲਾ ਕਠਿਆਲੇ ਪਿੰਡ ਵਾਲਾ ਤੇ ਬਾਰਡਰ ਬੈਲਟ ਦਾ ਖਿਡਾਰੀ, ਜਿੱਥੇ ਭਾਰਤ ਦੇ ਪਾਕਿਸਤਾਨ ਦੀ ਕੰਟਰੋਲ ਇੱਕ ਸ਼ੁਰੂ ਦੀ ਕਾਰਜ ਮਸਤ ਗਿਆ, ਪਰ ਵੇਖਾਂਗੇ ਮੈਦਾਨ ਦੇ ਵਿੱਚ।
ਖਲੀਆ ਇਸ ਸਮੇਂ ਬਾਗੀ ਕਬੱਡੀ ਪਾ ਰਿਹਾ ਹੈ ਰਾਜ ਖਾਨ, ਅਵਤਾਰ ਸਿੰਘ ਜੀ ਸਾਡੇ ਰੈਫਰੀ ਸਾਹਿਬ, ਸਤਿਕਾਰ ਹੈ, ਪਰ ਸਾਹਮਣੇ ਰੇਡ ਪੈ ਗਈ ਹੈ। ਲਓ ਬਾਗੀ ਪਰਮਜੀਤ ਪੁਰੀਆ ਮੇਰੇ ਮਿੱਤਰੋ ਤੇ ਡੱਗੋ ਵਾਲਾ ਸ਼ਰਨਾ। ਇਹ ਟੱਕਰ ਮਰਹਾਣੇ ਦੀ ਧਰਤੀ ਹੈ। ਇਹ ਲੱਗਿਆ ਜ਼ੋਰ ਹੁੰਦੀ ਹੋਈ, ਬੱਲੇ ਬੱਲੇ ਬੱਲੇ, ਇੱਕੋ ਦੀਆਂ ਸਿਫਤਾਂ ਹੁੰਦੇ ਢੇਰ ਵਾਜਦੇ ਧੱਕੇ ਤੇ ਬਾਗੀ ਜਾ ਰਹੀ ਹੈ। ਲਓ ਸਾਹਮਣੇ ਸਿਮਰਨ ਕੰਗ, ਕੱਲਾ ਪਿੰਡ ਹੈ ਨੌਜਵਾਨ ਦਾ, ਸ਼੍ਰੀ ਅਨੰਦਪੁਰ ਸਾਹਿਬ ਦੀ ਚੈਂਪੀਅਨਸ਼ਿਪ ਦਾ ਉੱਤਮ ਧਾਵੀ ਬਣਿਆ।
ਉਹ ਮਾਝੇ ਵਾਲਿਓ, ਸ਼ੰਕਰ ਸਮਰਪਿਤ ਵੱਡੀਆਂ ਰੌਣਕਾਂ ਲੱਗੀਆਂ। ਸ਼ੰਕਰ ਦੀ ਪਈ ਹੋਈ ਰੇਡ। ਹੁਣ ਕਰਕੇ ਰਾਣਾ ਕੰਮ ਗਰਮ, ਹੁਣ ਕਰਕੇ ਰਾਣਾ ਕੰਮ ਗਰਮ। ਇੱਕ ਕੰਨੀ ਕਹਿੰਦੇ ਗੁਰਵਿੰਦਰ
ਏ ਕਾਂਟਾ ਲੱਗੇ ਨਾ ਕੰਗ, ਜੈ ਸ਼ਿਵ ਸ਼ੰਕਰ। ਕਾਲਵਾ ਵਾਲਾ ਹਰਪਾਲ ਆ ਕਰ ਗਿਆ ਚੱਕੇ ਜਾ ਮੇਰੇ ਮਿੱਤਰੋ। ਲਓ ਸਾਹਮਣੇ ਕਾਲਵਾ ਵਾਲਾ
ਰਾਜ ਸਿੰਘ ਦੇ ਪਰਿਵਾਰ ਵੱਲੋਂ 1000 ਪੁੱਜ ਗਿਆ। ਲੈ ਵੀ ਮਿੱਤਰਾ, ਦੱਸ ਦੀ ਕਿੰਨੇ ਲਾਉਣੇ ਆ। ਗੱਜਣ ਇਹ ਗੱਜ ਦਾ, ਇਹ ਗੱਜ ਦਾ, ਇਹ ਗੱਜ ਦਾ ਭੱਜਿਆ ਜਾਂਦਾ।
ਇਹ ਗੱਜ ਦਾ ਸਿੱਧਾ ਉਸਤਾਦ ਦਾ ਲਾਡਲਾ ਸ਼ਾਗਿਰਦ। ਲਓ ਦੂਸਰਾ ਜੱਫਾ ਲਗਾਤਾਰ ਕਿ ਨਹੀਂ? ਆਓ ਸੈਦੋ ਵਾਲੀਆਂ ਜੱਗੂ ਭਜਾ ਤਾਰ ਪਾਲ ਨੇ। ਪੁਆਇੰਟ ਇਸ ਸਮੇਂ ਰੇਡਰ ਦੇ ਸਿਰ ਜੁੜ ਚੁੱਕਿਆ ਹੈ ਨਿਰਵੈਰ ਟੀਵੀ ਦਾ ਔਰ ਟੀਵੀ 46 ਤੇ ਮਾਝਾ ਕਬੱਡੀ ਟੀਵੀ। ਸਾਡੇ ਵੀਰ ਅੱਜ ਦਾ ਖੇਡ ਮੇਲਾ
ਲਾਰੀ ਤਿਆਰ ਨੇ ਮਨਜਿੰਦਰ ਸਿੰਘ ਚੱਕੀ ਰਮਦਾਸ ਵਾਲਾ ਤੇ ਨਾਲ ਕਹਿੰਦੇ ਕਾਰਜ ਮਸਤਗੜੀਆ, ਨਾਲ ਕਹਿੰਦੇ ਬੱਲਾ ਕਠਿਆਲੇ ਵਾਲਾ, ਗੋਲਾ ਸੰਧ ਵਾਲਾ ਖੇਡ ਆ ਕੈਨੇਡਾ ਦੀ ਧਰਤੀ ਤੇ। ਇਹ ਬੱਲੇ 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 ਬੱਲੇ, ਅੱਜ ਹੋਣੀ ਆ, ਅੱਜ ਹੋਣੀ ਆ। ਮਨਜੀਤ ਆ ਗਿਆ ਨਵੇਂ ਪਿੰਡ ਵਾਲਾ ਕਿ ਲੈਣ ਦੇ ਰਾਜੇ ਖੇਲੇ ਜੋ ਵੀ ਹੁੰਦਾ ਹੋ ਲੈਣ ਦੇ ਤੇ ਦੁਨੀਆ ਨਜ਼ਾਰੇ ਨਹੀਂ ਲੈ ਲੈਣ ਦੇ। ਮੇਲਾ ਬਣ ਗਿਆ, ਮੇਲਾ ਬਣ ਗਿਆ, ਤਾੜੀ ਵੱਜ ਗਈ, ਬੱਲੇ ਬੱਲੇ।
ਆਇਓ ਬੀਬੀਏ ਕਾਂਗੇ ਵਾਲਾ ਪ੍ਰਗਟ ਵੇਂਦਾ ਹੋਣਾ ਮਰਾਣੇ ਵਾਲਾ ਸੰਧੂ ਦੁਬਈ।
ਤੇਰੇ ਪਿੰਡ ਮੇਲਾ ਹੀ ਪਿਛਲੀ ਵਾਰ ਤਾਂ ਤੇਰੀ ਹਾਜ਼ਰੀ।
ਤੇ ਜੋਬਨ ਅਮਰੀਕਾ ਵਾਲੇ ਭਰਾ ਦਾ ਧੰਨਵਾਦ। ਪਰ ਸਾਹਮਣੇ 16 ਵਾਲਾ ਗੁਰਲਾਲ ਸਿੰਘਪੁਰ ਜਿਹੜੇ ਐਵੇਂ ਨਹੀਂ ਲਿਖਿਆ ਇਹ ਲੰਬੀਆਂ ਲੰਬੀਆਂ ਰਵੀ ਲੋਹਾਰੇ ਵਾਲਿਆ। ਅੱਜ ਮਰਹਾਣੇ ਦੀ ਧਰਤੀ ਦੇ ਰੌਣਕਾਂ ਬਹਾਰਾਂ ਲੱਗੀਆਂ ਹੋਈਆਂ ਮੇਰੇ ਮਿੱਤਰੋ। ਆਹ ਟੱਕਰ ਚੋਟੀ ਦੀ ਹੁੰਦੀ ਹੋਈ ਖੇਡ ਦੇ ਮੈਦਾਨ ਵਿੱਚ ਤੇ ਇੱਧਰ ਸਰਦਾਰ ਬਿੱਕਰ ਸਿੰਘ।
ਪਰਮਜੀਤਪੁਰੇ ਵਾਲਾ, ਸੁਲਤਾਨਪੁਰ ਲੋਧੀ ਦੀ ਧਰਤੀ, ਬਾਬੇ ਨਾਨਕ ਦੀ ਨਗਰੀ ਆ। ਕਪੂਰਥਲੇ ਵਾਲੇ ਦੀ ਪਈ ਹੋਈ ਰੇਡ, ਚਾਰੇ ਖਿਡਾਰੀ ਤਿਆਰ ਨੇ। ਲਓ ਸਾਹਮਣੇ ਕਹਿੰਦੇ ਕੰਮੂ ਪਹਿਲਵਾਨ ਦਾ ਚੰਗਾ ਖਿਡਾਰੀ ਹਰਪਾਲ ਸਿੰਘ ਕਾਲ ਮਾਰਾ ਕੋਸ਼ਿਸ਼ ਕਰਦਾ।
ਪਰ ਸਰਪੰਚ ਸਾਹਿਬ ਚੋਟੀ ਦਾ ਮੈਚ ਖੇਡਿਆ ਜਾ ਸਰਦਾਰ ਗੁਰਦਿਆਲ ਸਿੰਘ ਸਰਪੰਚ ਸਾਹਿਬ ਆਨੰਦ ਮਾਣ ਰਿਹਾ ਮਾਂ ਖੇਡ ਕਬੱਡੀ ਦਾ। ਸ਼ੰਕਰ ਜਹਾਜ਼ ਦੀ ਕਬੱਡੀ ਹੈ। ਲਓ ਸ਼ੰਕਰ ਜਹਾਜ਼।
ਲਓ ਨੰਬਰ ਕਹਿੰਦੇ ਸ਼ੰਕਰ ਨੇ ਜੋ ਖੀਰਾਂ ਵਾਲੀ ਕਬੱਡੀ ਪਾ ਰਿਹਾ। ਚਾਰ ਖਿਡਾਰੀ ਤਿਆਰ ਨੇ।
ਇਹਦੇ ਦਾਦੇ ਨੇ ਕਹਿੰਦੇ ਨੂੰ ਇੰਨਾ ਪਿਆਰ ਦਿੱਤਾ, ਇੰਨਾ ਸਤਿਕਾਰ ਦਿੱਤਾ, ਬੁਲਾਰੇ ਬੜਾ ਮਾਣ ਕਰਦੇ ਆ। ਲਓ ਸਾਹਮਣੇ ਬੁਲਟ ਦੀ ਪਈ ਹੋਈ ਰੇਡ ਤੇ ਕਾਰਜ ਮਸਤਗੜ੍ਹ ਗਿਆ, ਟੱਕਰ ਸਿਰੇ ਦੀ ਚੱਲ ਰਹੀ ਆ। ਏ ਬੱਲੇ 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 ਹੋਈ ਜਾਂਦੀ ਆ। ਉਧਰ ਬਹੁਤ ਹੀ ਸਤਿਕਾਰਯੋਗ ਨੇ।
ਜਿੱਥੇ ਮਾਰ ਦਿੰਦੇ ਅੱਡੀ, ਖੇਡਦੇ ਕਬੱਡੀ ਮੁੰਡੇ, ਖੇਡਦੇ ਕਬੱਡੀ, ਸਿੰਘਪੁਰੀਆ ਜਵਾਨ ਮੁੰਡੇ ਖੇਡਦੇ ਕਬੱਡੀ। ਅੱਜ ਇਲਾਕੇ ਭਰ ਦੀ ਸੰਗਤ ਚੱਲ ਕੇ ਆਈ ਹੈ। ਨਵੇਂ ਪਿੰਡ ਵਾਲੇ ਮਨਜੀਤ ਦੀ ਕਬੱਡੀ ਹੈ। ਕਾਲਵਾ ਵਾਲਾ ਹਰਪਾਲ ਵਾਰ ਵਾਰ ਟਰਾਈਆਂ ਕਰਦਾ ਹੈ, ਪਰ ਸਾਹਮਣੇ ਲਾ ਕੇ ਮਾਰਿਆ ਨੌਜਵਾਨ ਨੇ।
ਉਹ ਮਾਝੇ ਵਾਲੇ ਸੁਰਖਪੁਰ ਗਿਆ ਯਾਰ ਰਵਿੰਦਰ ਸਿੰਘ ਜਾਦਾ ਸੁਰਖਪੁਰ ਗਿਆ, ਮਾਤਾ ਬਲਵੀਰ ਕੌਰ ਦਾ ਪੁੱਤਰ। ਗੱਲਾਂ ਵੱਡੀਆਂ ਡੱਗੋ ਰਮਾਣੇ ਵਾਲਾ ਫਰੀਦਕੋਟ ਗਿਆ, 2 ਨੰਬਰ ਤੇ ਖਡੂਰ ਸਾਹਿਬ ਦੀ ਧਰਤੀ ਦਾ ਨੌਜਵਾਨ ਹਰਪਾਲ ਲੱਗਾ ਹੋਇਆ। ਤੇ ਨਾਲ ਵੇਖਾਂਗੇ ਨੌਜਵਾਨ ਕਹਿੰਦੇ ਬਾਪੂ ਚਰਨ ਸਿੰਘ ਦਾ ਪੋਤਰਾ, ਫਾਜ਼ਿਲਕੇ ਦੇ ਇਲਾਕੇ ਦਾ ਖਿਡਾਰੀ, ਜਲਾਲਾਬਾਦ ਤੋਂ 9 ਕਿਲੋਮੀਟਰ ਦੀ ਦੂਰੀ ਦੇ ਪਿੰਡ।
ਮਾਸੀ ਦਾ ਪੁੱਤਾ ਕਿੱਧਰ ਦੀ ਭੱਜਦਾ, ਇੱਕ ਪਾਸੇ ਯੱਪ, ਦੂਸਰੇ ਪਾਸੇ ਯਾਦਾ ਸਰਪੰਚ ਸੁਰਖਪੁਰੀ ਹੈ, ਪਰ ਸਾਹਮਣੇ ਪੁਆਇੰਟ।
ਖਿਡਾਰੀ ਤਿਆਰ ਬਰ ਤਿਆਰ ਨੇ। ਸ਼ੰਕਰ ਸਾਧੂਆਂ ਦੀ ਪਈ ਹੋਈ ਰੇਡ। ਹੁਣ ਚੌਂ ਵਿੱਚੋਂ ਵੇਖਾਂਗੇ ਕਿਹੜਾ ਜਾਫੀ ਲਾ ਤਕੜਾ ਜੱਫਾ। ਨੰਬਰ ਬਾਬਾ ਬਲਵਿੰਦਰ ਸਿੰਘ ਕਬੱਡੀ ਕਲੱਬ ਖਡੂਰ ਸਾਹਿਬ ਦੀ ਟੀਮ ਦੇ ਹਿੱਸੇ ਜੋੜੂ। ਗੱਲ ਸਮੇਂ ਦੀ ਆ। ਉਹ ਬੱਲੇ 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 ਬੱਲੇ, ਸ਼ੈਣੀ ਨਿੱਕੀ ਗਾਡਰ ਵਰਤਾ, ਸ਼ੈਣੀ ਨਿੱਕੀ ਗਾਡਰ ਵਰਤਾ, ਤਾੜੀਆਂ ਵੱਜ ਗਈਆਂ।